ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਵਿਖੇ ਵਿਚਾਰ ਵਟਾਂਦਰਾ ਕਰਨ ਦੇ ਲਈ ਜਿਹੜਾ ਸੱਦਾ ਦਿੱਤਾ ਗਿਆ। ਸੱਦਾ ਕਿਉਂ ਦਿੱਤਾ ਗਿਆ? ਕਿ ਵਾਕਈ ਜਿਹੜੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾਣਗੇ, ਵਿਚਾਰ ਵਟਾਂਦਰਾ ਕਰਨਗੇ, ਜੋ ਸਿੱਖ ਪੰਥ ਦੇ ਇਸ਼ੂ ਚੱਲ ਰਹੇ ਨੇ ਕਿ ਵਾਕਈ ਉਸ ਨੂੰ ਦੂਰ ਕਰਨ ਦੇ ਵਿੱਚ ਸਹਾਈ ਹੋਣਗੇ? ਇਸ ਤੇ ਪੂਰੀ ਜਿਹੜੀ ਅਸੀਂ ਇਹ ਗੱਲਬਾਤ ਕਰਦੇ ਹਾਂ। ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣੇ, ਸਤਿ ਸ਼੍ਰੀ ਅਕਾਲ ਜੀ।
ਅੱਛਾ,
ਰੁਪਾਣਾ ਜੀ, ਸਿੰਘ ਸਾਹਿਬ ਨੇ ਜਿਹੜਾ ਮੁੜ ਦੁਬਾਰਾ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਸੱਦਾ ਦਿੱਤਾ ਹੈ। ਸਭ ਤੋਂ ਪਹਿਲਾਂ ਸਭ ਪਹਿਲਾਂ ਵੀ ਸੱਦਾ ਦਿੱਤਾ ਗਿਆ ਸੀ, ਪਰ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ ਉਹ ਨਹੀਂ ਗਏ ਸੀ, ਤੇ ਹੁਣ ਨਵੇਂ ਜਥੇਦਾਰ ਲਗਾਏ ਗਏ ਨੇ। ਕੀ ਲੱਗਦਾ ਦੁਬਾਰਾ ਜਾਣਗੇ ਉਹ?
ਦੇਖੋ ਅਮਰਜੀਤ, ਮੈਂ ਇੱਕ ਚੀਜ਼ ਗੱਲ ਇੱਕ ਤਾਂ ਕਲੀਅਰ ਕਰ ਦਈਏ ਆਪਾਂ, ਸੱਦਾ ਦੇਣਾ
ਹੂੰ
ਤੇ ਆਦੇਸ਼ ਦੇਣਾ ਇਹ ਦੋਨੋਂ ਚੀਜ਼ਾਂ ਵੱਖਰੀਆਂ ਵੱਖਰੀਆਂ ਹੈਗੀਆਂ।
ਹੂੰ ਬਿਲਕੁਲ।
ਇਹ ਚ ਅਪੀਲ ਵੀ ਸ਼ਬਦ ਜਿਹੜਾ ਨਾਲ ਆ ਜਾਂਦਾ। ਜਦੋਂ ਕਿਸੇ ਨੂੰ ਆਪਾਂ ਸੱਦਾ ਦਿੰਨੇ ਆ, ਅਪੀਲ ਕਰਦੇ ਆ, ਉਹ ਅਪੀਲ ਤੇ ਸੱਦਾ ਇਹ ਹੁੰਦਾ ਵੀ ਭਾਈ ਤੁਹਾਨੂੰ ਕਿਹਾ ਜਾਂਦਾ ਕਿ ਤੁਸੀਂ ਆ ਆਓ, ਆਉਣਾ ਨਾ ਆਉਣਾ ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ ਹੈ, ਤੁਹਾਡੇ ਤੇ ਨਿਰਭਰ ਕਰਦਾ ਕਿ ਤੁਸੀਂ ਆਉਣਾ, ਉਹ ਸੱਦਾ ਅਪੀਲ ਕਬੂਲ ਕਰਨੀ ਹੈ ਕਿ ਨਹੀਂ ਕਰਨੀ।
ਮਰਜ਼ੀ ਹੈ, ਬਿਲਕੁਲ। ਜਾਣੇ ਜਾਣੇ
ਇੱਕ ਹੁੰਦਾ ਆਦੇਸ਼ ਹੁਕਮ।
ਹੂੰ
ਆਦੇਸ਼ ਤੇ ਹੁਕਮ ਉਹ ਹੁੰਦਾ ਕਿ ਜੇ ਤੁਹਾਨੂੰ ਕਹਿਤਾ ਤੇ ਤੁਹਾਨੂੰ ਆਉਣਾ ਪਏਗਾ, ਜੇ ਤੁਸੀਂ ਨਹੀਂ ਆਓਗੇ ਤਾਂ ਤੁਹਾਡੇ ਤੇ ਕਾਰਵਾਈ ਸੰਭਵ ਹੈ।
ਆਉਣਾ ਪਾਏਗਾ।
ਇਸ ਕਰਕੇ ਜਿਹੜਾ ਗਿਆਨੀ ਜਿਹੜੇ ਸਾਬਕਾ ਸਿੰਘ ਸਾਹਿਬ ਨੇ, ਗਿਆਨੀ ਆਪਣੇ ਹਰਪ੍ਰੀਤ ਸਿੰਘ ਜੀ, ਜਦੋਂ ਉਹਨਾਂ ਨੇ ਬੁਲਾਇਆ ਸੀ, ਉਹਨਾਂ ਨੇ ਆਦੇਸ਼ ਦਿੱਤਾ ਸੀ।
ਹਰਪ੍ਰੀਤ ਸਿੰਘ, ਬਿਲਕੁਲ ਬਿਲਕੁਲ। ਰੁਪਾਣਾ, ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਪਹਿਲਾਂ ਵੀ ਬੁਲਾਇਆ ਗਿਆ ਸੀ, ਕਿ ਹਾਂ ਵਾਕਈ ਬੁਲਾਇਆ ਗਿਆ ਸੀ। ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਤੇ ਪੰਜ ਸਿੰਘ ਸਾਹਿਬਾਨਾਂ ਜਿਹੜਾ ਉਹਨਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਅਕਾਲ ਤਖਤ ਸਾਹਿਬ ਆਓ, ਆਪਾਂ ਵਿਚਾਰ ਵਟਾਂਦਰਾ ਕਰਦੇ ਹਾਂ। ਉਹਨਾਂ ਨੂੰ ਇਹ ਕਿਹਾ ਗਿਆ ਸੀ ਵੀ ਜਿਹੜਾ ਤੁਸੀਂ ਗੁਰਬਾਣੀ ਨੂੰ ਜਿਹੜਾ ਤੋੜ ਮਰੋੜ ਕੇ ਪੇਸ਼ ਕਰਦੇ ਹੋ, ਵੀ ਲੋਕਾਂ ਦੇ ਵਿੱਚ ਭੰਬਲ ਭੂਸਾ ਪਾਉਂਦੇ ਹੋ, ਵੀ ਜਿਹੜਾ ਅਸਲੀ ਗੁਰਬਾਣੀ ਦਾ ਸਿਧਾਂਤ ਹੈ ਉਹ ਗੁਰਬਾਣੀ ਦੇ ਵਿੱਚੋਂ ਆ, ਗੁਰੂ ਗ੍ਰੰਥ ਦੇ ਵਿੱਚੋਂ ਆ, ਕਿਉਂਕਿ ਇਦਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੂੰ ਕਹੀਆਂ ਗਈਆਂ ਸੀ ਤੇ ਦੁਬਾਰਾ ਜਿਹੜਾ ਮੁੜ ਬੁਲਾਇਆ ਗਿਆ ਤਾਂ ਮੈਨੂੰ ਲੱਗਦਾ ਵਿਚਾਰ ਵਾਸਤੇ ਬੁਲਾਇਆ ਗਿਆ ਹੋਊਗਾ।
ਨਹੀਂ ਦੇਖੋ, ਪਹਿਲਾਂ ਇਕੱਲੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਹੀਂ ਸੀ, ਜਦੋਂ ਉਦੋਂ ਬੁਲਾਇਆ ਗਿਆ ਸੀਗਾ ਉਹਦੇ ਵਿੱਚ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਵੀ ਸ਼ਾਮਲ ਸੀ, ਕਾਲਾ ਅਫਗਾਨਾ ਵੀ ਨਾਲ ਸੀਗੇ, ਤੇ ਉਸ ਤੋਂ ਬਾਅਦ ਕਈ ਭਾਈ ਪੰਥਪ੍ਰੀਤ ਵੀ ਸੀਗੇ, ਤੇ ਹੋਰ ਕਈ ਜੋਗਿੰਦਰ ਸਿੰਘ ਵੀ ਨਾਲ ਸੀਗੇ।
ਹੂੰ ਹੂੰ ਹੂੰ
ਮਤਲਬ ਕਿ ਲਗਭਗ ਦਰਜਨ ਤੋਂ ਵੱਧ ਜਿਹੜੀਆਂ ਸ਼ਖਸੀਅਤਾਂ ਨੇ ਉਹਨਾਂ ਨੂੰ ਬੁਲਾਇਆ ਗਿਆ ਸੀ।
ਉਹਨਾਂ ਨੂੰ ਬੁਲਾਇਆ।
ਉਹਨਾਂ ਵਿੱਚੋਂ ਬਹੁ ਗਿਣਤੀ ਗਏ ਵੀ ਨਹੀਂ ਸੀ, ਠੀਕ ਹੈ, ਤੇ ਗਏ ਵੀ ਨਹੀਂ ਸੀ ਤੇ ਕਈ ਜਾ ਕੇ ਵੀ ਆਏ ਸੀਗੇ।
ਹੂੰ ਬਿਲਕੁਲ। ਹੂੰ
ਹੁਣ ਉਸ ਤੋਂ ਬਾਅਦ ਜਾ ਕੇ ਜਿਹੜੇ ਆਏ ਉਹਨਾਂ ਨੂੰ ਪੰਥ ਚੋਂ ਛੇਕਿਆ ਕਈਆਂ ਨੂੰ, ਤੇ ਕਈਆਂ ਦੇ ਉੱਪਰ ਕਾਰਵਾਈ ਕੀਤੀ ਕਿ ਤੁਸੀਂ ਹੁਣ ਪ੍ਰਚਾਰ ਨਹੀਂ ਕਰ ਸਕਦੇ, ਤੁਸੀਂ ਦੀਵਾਨ ਨਹੀਂ ਲਾ ਸਕਦੇ।
ਹੂੰ
ਮਤਲਬ ਇਦਾਂ ਦੀਆਂ ਜਿਹੜੀਆਂ ਕਾਰਵਾਈਆਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀਆਂ ਗਈਆਂ ਸੀ।
ਹੂੰ
ਉਹ ਕਾਰਵਾਈਆਂ ਤੋਂ ਬਾਅਦ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਜਿਹੜੇ ਪ੍ਰਚਾਰਕ ਨੇ, ਜੇ ਪ੍ਰਚਾਰ ਕਰ ਰਹੇ ਵਿਦੇਸ਼ਾਂ 'ਚ ਕਰ ਰਹੇ ਆ, ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਕਿਤੇ ਪ੍ਰਚਾਰ ਨਹੀਂ ਕੀਤਾ।
ਹੂੰ ਬੱਚਾ ਬਿਲਕੁਲ
ਹੁਣ ਦੁਬਾਰਾ ਉਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ।
ਪ੍ਰਚਾਰ ਸ਼ੁਰੂ ਕੀਤਾ, ਬਿਲਕੁਲ।
ਪਿਛਲੇ ਦਿਨੀ ਉਹਨਾਂ ਨੇ ਆਪਣੇ ਗੁਰਦੁਆਰਾ ਜਿਹੜਾ ਉਹਨਾਂ ਦਾ ਪਰਮੇਸ਼ਰ ਦਵਾਰ ਆ, ਉੱਥੇ ਵੱਡੀ ਗਿਣਤੀ ਸੰਗਤ ਪਹੁੰਚੀ।
ਪਰਮੇਸ਼ਰ ਦਰਬਾਰ, ਬਿਲਕੁਲ। ਹਾਂ
ਉਸ ਤੋਂ ਬਾਅਦ ਉਹਨਾਂ ਨੇ ਕੱਲ ਕਪੂਰਥਲਾ ਇਲਾਕੇ 'ਚ ਵੱਡੀ ਗਿਣਤੀ ਬਿਲਕੁਲ ਪ੍ਰਚਾਰ।
ਹਾਂ, ਜਾਣੀ ਕਿ ਹੁਣ ਪੰਜਾਬ ਦੇ ਵਿੱਚ ਪ੍ਰਚਾਰ ਕਰਨਾ ਸ਼ੁਰੂ ਕਰਤਾ।
ਔਰ ਕੱਲ ਉਹਨਾਂ ਨੇ ਜਿਹੜੇ ਸਾਬਕਾ ਪ੍ਰਧਾਨ ਐਸਜੀਪੀਸੀ ਹੈ ਆਪਣੇ ਬੀਬੀ ਜਗੀਰ ਕੌਰ, ਉਹਨਾਂ ਦਾ ਸਨਮਾਨ ਕੀਤਾ।
ਜੀ ਕੌਰ, ਹਾਂਜੀ
ਸਨਮਾਨ ਦੇ ਨਾਲ ਨਾਲ ਉਹਨਾਂ ਦੀ ਤਾਰੀਫ ਵੀ ਕੀਤੀ ਹੈ। ਤੇ ਕੱਲ ਕਪੂਰਥਲਾ ਵਿੱਚ ਜਿਹੜਾ ਸਨਮਾਨ ਕੀਤਾ, ਸਨਮਾਨ ਤੋਂ ਬਾਅਦ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਹੋ ਸਕਦਾ ਹੈ, ਕੱਲ ਮੈਂ ਇੱਕ ਸੋਸ਼ਲ ਮੀਡੀਆ ਤੇ ਵੀ ਚੈੱਕ ਕਰ ਰਿਹਾ ਸੀ ਕਿ ਹੋ ਸਕਦਾ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਚਲੇ ਜਾਣ।
ਜੀ।
ਠੀਕ ਹੈ, ਇਹ ਕੱਲ ਤੋਂ ਚਰਚਾ ਜਿਹੜੀ ਸ਼ੁਰੂ ਹੋ ਗਈ ਸੀ। ਹੁਣ ਇਸ ਸੰਬੰਧੀ ਮੈਂ ਕੱਲ ਗੱਲਬਾਤ ਕੀਤੀ।
ਇਹ ਇਹ ਵੀ ਰਬਾਣਾ ਜੀ, ਆਪਾਂ ਪਹਿਲਾਂ ਗੱਲਬਾਤ ਬਾਅਦ ਸੁਣਾਵਾਂਗੇ, ਕਿਉਂਕਿ ਨਾ ਮੈਨੂੰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਹਾਂ, ਕਿਉਂਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਜਿਹੜਾ ਲਗਾਤਾਰ ਹੁਣ ਪ੍ਰਚਾਰ ਕਰ ਰਹੇ ਨੇ ਪੰਜਾਬ ਦੇ ਵਿੱਚ। ਪਹਿਲਾਂ ਪ੍ਰਚਾਰ ਜਿਹੜਾ ਉਹਨਾਂ ਤੋਂ ਨਹੀਂ ਹੋ ਰਿਹਾ ਸੀ, ਕਿਉਂਕਿ ਕਿਉਂਕਿ ਬੈਨ ਲੱਗਿਆ ਹੋਇਆ ਸੀ, ਲੋਕ ਨਹੀਂ ਜੁੜ ਰਹੇ ਸਨ, ਕਿਉਂਕਿ ਕੰਟਰੋਵਰਸੀ ਬੜੀ ਚੱਲ ਰਹੀ ਸੀ ਉਹਨਾਂ ਦੀ, ਤਾਂ ਦੂਜੇ ਪਾਸੇ ਕਿਉਂਕਿ ਉਹਨਾਂ ਤੇ ਹਮਲਾ ਵੀ ਹੋਇਆ ਸੀ।
ਹੁਣ ਦੇਖੋ, ਬੈਨ ਅੱਜ ਵੀ ਹੈ, ਅਜੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਗ੍ਰੀਨ ਸਿਗਨਲ ਨਹੀਂ ਦਿੱਤਾ ਹੈ, ਤਾਂ ਇਸੇ ਕਰਕੇ ਸਿੰਘ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ।
ਹੂੰ ਬਿਲਕੁਲ।
ਉਹ ਸਿੰਘ ਸਾਹਿਬ ਨੇ ਅੱਜ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਆਓ, ਇਕੱਲੇ ਉਹਨਾਂ ਨੂੰ ਨਹੀਂ ਕਿਹਾ।
ਹੂੰ
ਉਹਦੇ ਵਿੱਚ ਚਾਹੇ ਪ੍ਰਚਾਰਕ ਹੈ, ਚਾਹੇ ਮਿਸ਼ਨਰੀ ਹੈ, ਚਾਹੇ ਬੁੱਢਾ ਦਲ ਹੈ, ਚਾਹੇ ਸੰਤ ਸਮਾਜ ਹੈ, ਕੋਈ ਵੀ ਹੈ, ਸਾਰਿਆਂ ਨੂੰ ਸੱਦਾ ਦਿੱਤਾ ਵੀ ਆਓ ਆਪਾਂ ਇਕਮੁੱਠ ਹੋਈਏ।
ਚੰਗੀ ਪ੍ਰਮਾਣਾ ਚੰਗੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਕਿਉਂਕਿ ਜਿਸ ਤਰ੍ਹਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਵਿਸਾਖੀ ਦਾ ਦਿਹਾੜਾ ਮਨਾਇਆ, ਦੇਖਿਆ ਤੁਸੀਂ ਕਿੰਨੀ ਕਿੰਨੀ ਜਿਹੜੀ ਸੰਗਤ ਆਈ ਉੱਥੇ।
ਮੈਂ ਤਾਂ ਕਹਿ ਰਿਹਾ ਚੰਗੀ ਪਹਿਲ ਹੈ। ਹਾਂ,
ਮੈਨੂੰ ਲੱਗਦਾ ਪੰਜਾਬ ਦਾ ਕੋਈ ਐਡਾ ਜਿਹਾ ਲੀਡਰ ਨਹੀਂ ਆ ਜਿਹੜੇ ਪਾਰਟੀਆਂ ਦਾ ਉੱਥੇ ਨਾ ਪਹੁੰਚਿਆ ਹੋਇਆ। ਬੀਬੀ ਜਗੀਰ ਕੌਰ ਵੀ ਉੱਥੇ ਪਹੁੰਚੇ, ਉਹਨਾਂ ਦਾ ਸਨਮਾਨ ਵੀ ਕੀਤਾ, ਸ਼ਖਸੀਅਤਾਂ ਪਹੁੰਚੇ।
ਸਮੁੱਚੇ ਸਮੁੱਚੇ ਵੱਡੀਆਂ ਸ਼ਖਸੀਅਤਾਂ ਉੱਥੇ ਆਈਆਂ।
ਮੈਨੂੰ ਲੱਗਦਾ ਵੀ ਉਹਨਾਂ ਨੂੰ ਅਸਲ 'ਚ ਵੀ ਲੱਗਦਾ ਵੀ ਵੀ ਸਿੰਘ ਸਭਾ ਨੂੰ ਵੀ ਜ਼ਰੂਰਤ ਹੈ ਵੀ ਇਹਨਾਂ ਨੂੰ ਅਸੀਂ ਜੋੜੀਏ, ਵੀ ਇਹਨਾਂ ਦੇ ਜ਼ਰੀਏ ਸੰਗਤ ਵੀ ਜੁੜੂਗੀ ਜਿਹੜਾ ਇੱਥੇ ਦੀ।
ਬਿਲਕੁਲ। ਵੀ ਮੈਂ ਦੇਖੋ, ਮੈਂ ਜਿਹੜੀ ਪਹਿਲਾਂ ਗੱਲ ਕਹੀ ਹੈ ਕਿ ਸਿੰਘ ਸਾਹਿਬ ਨੂੰ ਥਾਪਤਾ ਸਭ ਤੋਂ ਵੱਡੀ ਪਦਵੀ ਦੇ ਉੱਪਰ, ਠੀਕ ਹੈ, ਉਹਨਾਂ ਦਾ ਔਰਾ ਉਹਨਾਂ ਨਹੀਂ ਸੀਗਾ, ਪਰ ਅੱਜ ਸਿੰਘ ਸਾਹਿਬ ਕੋਸ਼ਿਸ਼ ਕਰ ਰਹੇ ਨੇ ਇਹ ਕਿ ਆਪਾਂ ਆਪਣਾ ਆਲਾ ਦੁਆਲਾ, ਆਪਣਾ ਔਰਾ ਇੰਨਾ ਕੁ ਵੱਡਾ ਕਰ ਲਈਏ, ਇੰਨਾ ਕੁ ਵਿਸ਼ਾਲ ਕਰ ਲਈਏ, ਤਾਂ ਕਿ ਅਸੀਂ ਇਸ ਚੋਂ ਔਰੇ ਆਪਣਾ ਔਰਾ ਇੰਨਾ ਕੁ ਵੱਡਾ ਹੋਵੇ ਤੇ ਲੋਕ ਕਹਿਣ ਵਾਕਈ ਸਿੰਘ ਸਾਹਿਬ ਮਿਸ਼ਨ ਮਿਸ਼ਨਰੀ ਚੋਂ ਲਿਆਂਦੇ ਆ ਤੇ ਉਹਨਾਂ ਨੇ ਕੁਝ ਕਰਕੇ ਦਿਖਾਇਆ।
ਹੂੰ ਹੂੰ ਬਿਲਕੁਲ ਬਿਲਕੁਲ ਵੀ ਹਾਂ। ਹੂੰ ਦਿਖਾਇਆ, ਬਿਲਕੁਲ।
ਠੀਕ ਹੈ। ਔਰ ਇਹ ਜਿਹੜੀ ਭਾਈ ਪ੍ਰਚਾਰਕ ਜਿਹੜੇ ਹੈਗੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿਹੜਾ ਉਹਨਾਂ ਨੂੰ ਅਪੀਲ ਕੀਤੀ ਆ, ਸੱਦਾ ਦਿੱਤਾ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਆਓ ਤੇ ਆਓ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰੀਏ, ਠੀਕ ਹੈ।
ਹੂੰ
ਜੇਕਰ ਉਹਨੂੰ ਗ੍ਰੀਨ ਸਿਗਨਲ ਮਿਲਦਾ ਜਾਂ ਭਾਈ ਢੱਡਰੀਆਂ ਨੂੰ ਮਾਫ ਕਰ ਦਿੱਤਾ ਜਾਂਦਾ ਹੈ ਜਾਂ ਜੋ ਵੀ ਉਹਨਾਂ ਤੇ ਕਾਰਵਾਈ ਜਿਹੜੀ ਸੇਵਾ ਲਗਾਈ ਜਾਂਦੀ ਹੈ, ਠੀਕ ਹੈ, ਅਗਰ ਵੈਸੇ ਵੀ ਮਾਫੀ ਦੇ ਦਿੱਤੀ ਜਾਂਦੀ ਹੈ ਤਾਂ ਮੈਂ ਕਹਿੰਦਾ ਇੱਕ ਵੱਡਾ ਕਦਮ ਹੋਏਗਾ।
ਹੂੰ ਹਾਂ, ਸੇਵਾ ਲਗਾਈ ਜਾਂਦੀ ਹੈ, ਬਿਲਕੁਲ
ਸੋ ਇਸ ਸੰਬੰਧੀ ਆਪਾਂ ਇਹ ਜਿਹੜੇ ਨੇ ਕੋਈ ਬੁੱਧੀਜੀਵੀ ਹੈਗੇ ਨੇ ਤੇ ਉਹਨਾਂ ਨਾਲ ਸਰਬਜੀਤ ਸਿੰਘ ਸੋਹਲ ਨਾਲ ਆਪਾਂ ਕੋਸ਼ਿਸ਼ ਕਰਦੇ ਉਹਨਾਂ ਨਾਲ ਗੱਲਬਾਤ ਕਰਕੇ ਕਿ ਉਹ ਕਿਸ ਨੂੰ ਕਿਵੇਂ ਦੇਖਦੇ ਆ।
ਬਿਲਕੁਲ।
ਕਿ ਇਹ ਵੀ ਇੱਕ ਚਰਚਾ ਚੱਲ ਰਹੀ ਹੈ ਕਿ ਹੁਣ ਸ਼ਾਇਦ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਣ, ਕਿਉਂਕਿ ਪਹਿਲਾਂ ਇਹ ਵੀ ਗੱਲ ਸਾਹਮਣੇ ਆਈ ਸੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਸੀਗੇ, ਜਦੋਂ ਇਹਨਾਂ ਨੂੰ ਤੁਸੀਂ ਕਿਹਾ ਵੀ ਕੁਝ ਸ਼ਰਤਾਂ ਲਾ ਕੇ ਛੇਕਿਆ ਗਿਆ ਸੀਗਾ, ਤਾਂ ਉਹਨੇ ਵੀ ਕਿਹਾ ਸੀ ਜੇਕਰ ਕੋਈ ਖਿਮਾ ਜਾਚਨਾ ਲਈ ਆਉਂਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੋਸਟ welcome. ਤਾਂ ਕੀ ਲੱਗਦਾ ਹੈ ਕਿ ਹੁਣ ਸੰਤ ਰਣਜੀਤ ਸਿੰਘ ਢੱਡਰੀਆਂ ਨੂੰ ਜਾਣਾ ਚਾਹੀਦਾ ਜਾਂ ਉਹ ਜਾ ਸਕਦੇ ਨੇ?
ਇਹ ਤਾਂ ਇਹ ਤਾਂ ਉਹੀ ਦੱਸ ਸਕਦੇ, ਪਰ ਮੇਰੀ ਮੇਰੀ ਤਮੰਨਾ, ਮੈਂ ਜਿਹੜੀ ਮੇਰੀ ਆ ਉਹ ਵੀ ਜਿਹੜਾ ਵੀ ਕੋਈ ਦੋਸ਼ੀ ਹੋਊ ਉਹਨੂੰ ਅਕਾਲ ਤਖਤ ਸਾਹਿਬ ਤੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਰਬ ਪ੍ਰਮਾਨਿਤ ਸਾਡਾ ਜਿਹੜਾ ਅਕਾਲ ਤਖਤ ਅਕਾਲ ਤਖਤ ਆ, ਜੇ ਕੋਈ ਉਤੋਂ ਕਿਸੇ ਨੂੰ ਦਿਸ਼ਾ ਦੇ ਹੋਏ ਨੇ ਜਾਂ ਕੋਈ ਇਸ ਤਰ੍ਹਾਂ ਦੀ ਕਾਰਵਾਈ ਪਹਿਲਾਂ ਹੋਈ ਆ, ਹਰ ਇੱਕ ਨੂੰ ਉੱਤੇ ਨਤਮਸਤਕ ਹੋਣਾ ਚਾਹੀਦਾ, ਸਮਰਪਿਤ ਹੋਣਾ ਚਾਹੀਦਾ। ਜਿਹੜੀਆਂ ਪਿਛਲੀਆਂ ਭੁੱਲਾਂ ਹੋਈਆਂ ਨੇ, ਗਲਤੀਆਂ ਹੋਈਆਂ, ਉਹਨਾਂ ਨੂੰ ਭੁੱਲਾਂ ਨੂੰ ਮੰਨ ਕੇ ਗੁਰੂ ਸਾਹਿਬ ਅੱਗੇ ਆਪਣਾ ਮੱਥਾ ਟੇਕ ਜਾਣਾ ਤੇ ਗੁਰੂ ਸਾਹਿਬ ਆਪਣੀ ਮੱਤ ਸਾਨੂੰ ਦਿਓ। ਅੱਜ ਤੋਂ ਬਾਅਦ ਅਸੀਂ ਸਮਰਪਿਤ ਹੋ ਕੇ ਪੰਥ ਨਾਲ ਪੰਥ ਦੀ ਕਾਰਵਾਈ ਦਾ ਅਸੀਂ ਜਿਹੜਾ ਉਹਦਾ ਪ੍ਰਚਾਰ ਕਰਾਂਗੇ। ਵੇਖੋ, ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਕੋਈ ਵੀ ਧੜੇਬੰਦੀ ਨਹੀਂ ਬਣਾਉਣੀ ਚਾਹੀਦੀ ਕਿ ਇਹ ਮਿਸ਼ਨਰੀ ਨੇ, ਇਹ ਇਹ ਜਿਹੜੀਆਂ ਸੰਪਰਦਾਇ ਸੰਪਰਦਾਈ ਨੇ, ਸੰਪਰਦਾਈ ਤੇ ਜਿਹੜੀਆਂ ਹੈਗੀਆਂ ਨੇ ਆਪਣੇ ਮਿਸ਼ਨਰੀ, ਇਹ ਪੰਥ ਦਾ ਹੀ ਹਿੱਸਾ ਨੇ ਇੱਕ ਇਹਨਾਂ ਨੂੰ ਇਕੱਠੇ ਹੋ ਕੇ ਇਹਦੇ 'ਚ ਫਰਕਾ ਪਾ ਕੇ ਨਹੀਂ ਕਰਨਾ ਚਾਹੀਦਾ।
ਜੀ ਜੀ ਜੀ।
ਤੇ ਜਿਹੜੇ ਪ੍ਰਚਾਰ ਖਾਸ ਤੌਰ ਤੇ ਉਹਨਾਂ ਨੂੰ ਕਦੀ ਵੀ ਧੜੇਬੰਦੀ ਦੇ ਵਿੱਚ ਕਦੀ ਵੀ ਨਹੀਂ ਉਹਦੇ 'ਚ ਇਨਵੋਲਵ ਹੋਣਾ ਚਾਹੀਦਾ।
ਠੀਕ ਹੈ, ਧੰਨਵਾਦ ਸੋਹਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ। ਸੋ ਦੇਖੋ, ਆਪਾਂ ਉਹਨਾਂ ਨੇ ਕਿਹਾ ਕਿ ਬੁਲਾਉਣਾ ਚਾਹੀਦਾ ਹੈ, ਠੀਕ ਹੈ, ਉਹਨਾਂ ਨੇ ਆਪਣੇ ਵਿਚਾਰ ਰੱਖਿਆ ਔਰ ਆਪਾਂ ਇਹਦੇ ਨਾਲ ਹੀ ਅੱਜ ਜਿਹੜੇ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਤੇ ਉਹਨਾਂ ਨੇ ਕੀ ਕਿਹਾ, ਆਪਾਂ ਉਹ ਵੀ ਸੁਣਾਈਏ।
ਹੂੰ ਹੂੰ।
ਸਿੰਘ
ਪ੍ਰਬੰਧਕ ਕਮੇਟੀ ਦੇ ਵੱਲੋਂ ਹੀ ਇਹ ਲਹਿਰ ਚੱਲ ਰਹੀ ਆ, ਛਤਰ ਛਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ। ਔਰ ਮੈਂ ਇਹਦੇ 'ਚ ਵਿਸ਼ੇਸ਼ ਬੇਨਤੀ ਸਾਰੇ ਪ੍ਰਚਾਰਕਾਂ ਨੂੰ ਕੀਤੀ ਆ, ਢੱਡਰੀਆਂ ਵਾਲੇ ਜੇ ਉਹ ਪੰਥ ਦੀ ਮੁੱਖ ਧਾਰਾ ਚ ਆਣ ਕੇ ਪਰੰਪਰਾਵਾਂ ਦੀ ਗੱਲ ਕਰਦੇ ਆ ਔਰ ਅਕਾਲ ਤਖਤ ਸਾਹਿਬ ਦੀ ਸਰਬ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਫੇਰ ਚੱਲਣ, ਇਹ ਮੇਰੀ ਰੀਝ ਆ। ਅੰਮ੍ਰਿਤ ਸੰਚਾਰ ਉਹ ਪਿੰਡ ਪਿੰਡ ਕਰਾਉਣ। ਜਿਵੇਂ ਉਹਨਾਂ ਦਾ ਇੱਕ ਬਿਆਨ ਆਇਆ ਕਿ ਮੈਂ ਆਪ ਖੁਦ ਪੰਜਾਂ ਪਿਆਰਿਆਂ 'ਚ ਸ਼ਾਮਲ ਹੋਊਂਗਾ, ਤੇ ਜਦੋਂ ਪੰਜ ਬਾਣੀਆਂ ਦਾ ਪਾਠ ਹੁੰਦਾ ਉਹਦੇ 'ਚ ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਕਬਿਓ ਬਾਚ ਬੇਨਤੀ ਚੌਪਈ ਤੇ ਆਨੰਦ ਸਾਹਿਬ। ਉਹਨਾਂ ਨੇ ਇਹ ਕਿਹਾ ਵੀ ਮੈਂ ਵੀ ਸ਼ਾਮਲ ਹੋਊਂਗਾ ਔਰ ਮੈਨੂੰ ਵਧੀਆ ਲੱਗਾ ਉਹ ਵੀ ਉਹ ਉਹ ਵੀ ਇਹ ਮਹਿਸੂਸ ਕਰਦੇ ਆ ਵੀ ਹੁਣ ਸਮਾਂ ਇਕੱਠੇ ਹੋ ਕੇ ਚੱਲਣ ਦਾ ਵਾ। ਉਹ ਵੀ ਅਕਾਲ ਤਖਤ ਸਾਹਿਬ ਤੇ ਆਉਣ ਆਪਣਾ ਪੱਖ ਲੈ ਕੇ, ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਉਹਨਾਂ ਦਾ ਵੀ ਮਸਲਾ ਵਿਚਾਰਿਆ ਜਾਊਗਾ। ਗੁਰੂ ਸਾਡਾ ਗਲੇ ਲਾਉਂਦਾ ਵਾ, ਸਾਰਿਆਂ ਨੂੰ ਗੁਰੂ ਨੇ ਗਲੇ ਲਾਉਣ ਲਈ ਆਖਿਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜਾ ਵੀ ਸ਼ਰਨ ਆਊਗਾ ਗੁਰੂ ਨੇ ਗਲੇ ਲਾਇਆ। ਧਰਮ ਪ੍ਰਚਾਰ ਦੇ ਲਹਿਰ ਦੇ ਤਹਿਤ ਮੈਂ ਚਾਹੁੰਦਾ ਵਾਂ, ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆ, ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਆ, ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ, ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ, ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ। ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕੱਤਰਤਾ ਸੱਦਣੀ ਹੈ ਇਸ ਮਸਲੇ ਤੇ ਸੱਦਣੀ ਆ, ਦੂਜੀ ਅਸੀਂ ਸੱਦਣੀ ਆ ਫਿਲਮਾਂ ਦੇ ਮਸਲੇ ਤੇ, ਵੱਖ-ਵੱਖ ਵਿਦਵਾਨ ਸੱਦਣੇ ਆ, ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ, ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ। ਮੈਂ
ਫਿਲਮਾਂ ਵੀ ਇੱਕ ਸਿੱਖ ਪ੍ਰ- ਪ੍ਰਚਾਰ ਦਾ ਜ਼ਰੀਆ ਬਣ ਸਕਦੀ ਹੈ, ਜਿਸ ਤਰ੍ਹਾਂ
ਦੇਖੋ, ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ, ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ, ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ, ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ। ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ, ਝਾਕੀ ਦਾ ਨਹੀਂ ਆ। ਸਾਡੀਆਂ ਪਰੰਪਰਾਵਾਂ ਐਸ ਐਸ ਜੀ ਪੀ ਸੀ ਦੇ ਮਤੇ ਆ, ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕੱਤਰਤਾ ਸਿੱਖ ਵਿਦਵਾਨਾਂ ਦੇ ਨਾਲ, ਸਿੱਖ ਜਥੇਬੰਦੀਆਂ ਨਾਲ ਹੋਊਗੀ।
ਸਿੱਖ ਸੈਂਸਰ ਬੋਰਡ ਦੀ ਵੀ
ਤੋ ਇਹ ਦੋਨੋਂ ਹੀ ਮਸਲੇ ਅਹਿਮ ਆ, ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ। ਉਹਦੇ ਲਈ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਹਿਯੋਗ ਕਰਨ, ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਹਾਂ।
ਲਾਲਚ ਦੇ ਕੇ, ਜਿਹੜਾ ਲਾਲਚ ਦੇ ਕੇ ਧਰਮ ਪਰਿਵਰਤਨ ਨਜਿੱਠਿਆ ਜਾਂਦਾ।
ਉਹ ਵੇਖੋ, ਵੈਸੇ ਤੇ ਮੈਂ ਪਹਿਲਾਂ ਵੀ ਕਹਿਣਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ, ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ, ਕੱਲ ਉੱਧਰ ਚੱਲ ਜੂ, ਉਹਦਾ ਨਜਿੱਠਣ ਦਾ ਤੇ ਹੱਲ ਇਹੋ ਹੀ ਆ, ਦਸਵੰਧ। ਹਰ ਸਿੱਖ ਦਸਵੰਧ ਕੱਢਦਾ, ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਧ ਪਿੰਡ 'ਚ ਲਾਵੇ। ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ, ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਤੇ ਪੜ੍ਹਾਈ ਤੇ ਖਰਚਾ ਕਰਦੇ, ਤੇ ਕੋਈ ਕੋਈ ਨਹੀਂ ਆ, ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ।
ਇੱਕ ਸਿੰਘ ਸਾਹਿਬ, ਤੁਸੀਂ ਸਾਰਿਆਂ ਨੂੰ ਇਕਜੁੱਟ ਕਰਨ ਦੀ ਗੱਲ ਕੀਤੀ, ਪਰ ਮੈਂ ਰਣਜੀਤ ਸਿੰਘ ਢੱਡਰੀ।
ਦੇਖੋ, ਆਪਾਂ ਸੁਣਿਆ ਉਹਨਾਂ ਨੇ ਕੀ ਕਿਹਾ। ਹੁਣ ਕੱਲ ਜਦੋਂ ਪ੍ਰਚਾਰ ਕਰ ਰਹੇ ਸੀਗੇ ਤਾਂ ਉਦੋਂ ਉੱਥੇ ਗੱਲ ਚੱਲੀ ਸੀ, ਤਾਂ ਉੱਥੇ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਗੱਲ ਕਹੀ ਸੀ ਕਿ ਜੇਕਰ ਮੈਂ ਚਾਹੁੰਦਾ ਕਿ ਹਰ ਪਿੰਡ ਪਿੰਡ ਅੰਮ੍ਰਿਤ ਛਕਾਇਆ ਜਾਵੇ, ਅੰਮ੍ਰਿਤ ਸੰਚਾਰ ਹੋਵੇ, ਸਿੰਘ ਤਿਆਰ ਕੀਤੇ ਜਾਣ, ਸਿੰਘ ਸਜਾਇਆ ਜਾਵੇ ਤੇ ਮੈਂ ਖੁਦ ਪੰਜ ਪਿਆਰਿਆਂ ਸ਼ਾਮਲ ਹੋਵਾਂਗਾ।
ਹੂੰ ਹਾਂ, ਸੰਚਾਰ ਕੀਤਾ ਜਾਵੇ, ਬਿਲਕੁਲ। ਹੂੰ।
ਇਹ ਗੱਲ ਕੱਲ ਉਹਨਾਂ ਨੇ ਕਪੂਰਥਲਾ ਦੇ ਵਿੱਚ ਕਹੀ ਸੀ। ਉਹ ਆਪਾਂ ਦਰਸ਼ਕਾਂ ਨੂੰ ਇੱਕ ਉਹ ਵੀ ਸੁਣਾ ਦਿੰਦੇ ਹਾਂ।
ਲੋਕ ਜੋ ਮਰਜ਼ੀ ਕਹਿਣ, ਮੈਂ ਇਸ ਗੱਲ ਲਈ ਬੀਬੀ ਜੀ ਦਾ ਸਨਮਾਨ ਕਰਦਾ ਕਿ ਕੋਈ ਗੁਰਸਿੱਖ ਅੰਮ੍ਰਿਤਧਾਰੀ ਬੀਬੀ ਦਾ ਐਮ ਐਲ ਏ ਬਣਨਾ, ਮੰਤਰੀ ਬਣਨਾ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨਾ, ਇਹ ਵੱਡੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ। ਸਾਡੀ ਪ੍ਰੋਬਲਮ ਇਹ ਹੁੰਦੀ ਹੈ, ਅਸੀਂ ਸਾਰੇ ਸਭ ਦੀਆਂ ਲੱਤਾਂ ਖਿੱਚਦੇ ਰਹਿੰਦੇ ਹਾਂ, ਪਰ ਇਹ ਗੱਲ ਮਾਣ ਵਾਲੀ ਹੁੰਦੀ ਹੈ ਕਿ ਕੋਈ ਸਿੱਖ ਅੰਮ੍ਰਿਤਧਾਰੀ ਬੀਬੀ, ਕਿਉਂਕਿ ਕੋਈ ਮੁੱਖ ਮੰਤਰੀ ਪੰਜਾਬ ਬਣੇ, ਅੰਮ੍ਰਿਤਧਾਰੀ ਹੋਵੇ, ਦਾੜੇ ਵਾਲਾ ਹੋਵੇ, ਤੇ ਸਾਡੇ ਵਾਲੀ ਮਾਣ ਵਾਲੀ ਗੱਲ ਹੈ ਨਾ ਇਹ। ਪੰਜਾਬ ਦਾ ਜੇ ਕੋਈ ਸੀ ਐਮ ਬਣੇ ਤੇ ਅੰਮ੍ਰਿਤਧਾਰੀ ਗੁਰਸਿੱਖ ਹੋਵੇ, ਤੇ ਇਹ ਗੱਲ ਲੋਕ ਜੋ ਮਰਜ਼ੀ ਕਹਿਣ, ਇਹ ਵੱਖਰਾ ਚੈਪਟਰ ਹੁੰਦਾ ਹੈ। ਪਾਰਟੀਆਂ ਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਹੁੰਦੇ ਨੇ, ਬੜਾ ਕੁਝ ਹੁੰਦਾ ਹੈ, ਪਰ ਮੈਂ ਇਸ ਲਈ ਇਹ ਵੱਡਾ ਵਡਿਆਈ ਵਧਾਈ ਦੇ ਰਿਹਾ, ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ, ਅੰਮ੍ਰਿਤਧਾਰੀ ਹੋ ਕੇ ਇਹਨਾਂ ਅਹੁਦਿਆਂ ਤੱਕ ਜਾਣਾ, ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ। ਇੱਕ ਬੀਬੀ ਦਾ, ਅੰਮ੍ਰਿਤਧਾਰੀ ਬੀਬੀ ਦਾ, ਗੁਰਸਿੱਖ ਬੀਬੀ ਦਾ। ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਦਾ। ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਕਈ ਵਾਰੀ ਇਹਨਾਂ ਕੋਲ ਬਹੀਏ ਤੇ ਮੈਂ ਕਹਿੰਦਾ ਹੁੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ, ਇਹਨਾਂ ਦਾ ਸੁਭਾਅ ਹੈ। ਮੈਂ ਦੋ ਕੁ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ, ਲਾਈਵ ਵੀ ਚੱਲਦਾ, ਜੇ ਕਿਤੇ ਸੁਖਬੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ, ਜਦੋਂ ਇਹਨਾਂ ਨੂੰ ਲਾਹਿਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਮੈਨੂੰ ਮਿਲੇ ਤੇ ਮੈਂ ਕਿਹਾ ਤੁਹਾਨੂੰ ਲਾਹਣਾ ਨਹੀਂ ਚਾਹੀਦਾ ਸੀ, ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ, ਜਿਹੜੇ ਇਹਨਾਂ ਨੇ ਬੋਲ ਦੇਣਾ ਨਾ, ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ ਉਹ ਕਿਸੇ ਤੋਂ ਨਹੀਂ ਹੋਣਾ। ਇਹ ਕਿਹਾ ਮੈਂ ਉਹਨਾਂ ਨੂੰ। ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ, ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ, ਜੋ ਜੋ ਹੈਗੀ ਹੈ ਉਹ ਹੈਗੀ ਹੈ, ਜੋ ਬੋਲਣ ਦਾ ਢੰਗ ਹੈ ਉਹ ਹੈਗਾ, ਤੇ ਚਲੋ ਸਾਡੇ ਆਏ ਹੈ, ਸ਼ੁਰੂ ਤੋਂ ਆਉਂਦੇ ਰਹੇ ਹੈ, ਜੀ ਆਇਆਂ ਨੂੰ।
ਸੋ ਦੇਖੋ, ਆਪਾਂ ਇੱਕ ਗੱਲ ਤਾਂ ਅਮਰਜੀਤ ਆਪਾਂ ਮੰਨ ਰਹੇ ਹਾਂ ਔਰ ਮੈਨੂੰ ਲੱਗਦਾ ਵੀ ਹਰ ਸਿੱਖ ਇਸ ਚੀਜ਼ ਨੂੰ ਮੰਨਦਾ ਹੈ ਕਿ ਜਿੰਨਾ ਇਕੱਠ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਦੀਵਾਨਾਂ 'ਚ ਹੋ ਰਿਹਾ, ਬੇਮਿਸਾਲ ਇਕੱਠ ਹੁੰਦਾ ਉੱਥੇ, ਠੀਕ ਹੈ।
ਹੂੰ ਦੀਵਾਨ ਤੇ ਜਾਣਾ, ਬਿਲਕੁਲ।
ਇਕੱਠ ਕਿਉਂ ਹੁੰਦਾ? ਤੇ ਜੇਕਰ ਕੋਈ ਸੁਣਦਾ ਹੈ ਔਰ ਜੇ ਕੋਈ ਉਹਨਾਂ ਨੂੰ ਚਾਹੁੰਦਾ ਹੈ, ਉਹਨਾਂ ਨੂੰ ਪਿਆਰ ਕਰਦਾ ਹੈ, ਤਾਂ ਹੀ ਉਹਨਾਂ ਦੇ ਦੀਵਾਨਾਂ ਜਾਂਦਾ ਹੈ।
ਤਾਂ ਹੀ ਆ ਲੋਕ, ਹਾਂ ਬਿਲਕੁਲ ਹੁੰਦਾ, ਬਿਲਕੁਲ
ਤਾਂ ਮੈਨੂੰ ਲੱਗਦਾ ਕਿ ਸਿੰਘ ਸਾਹਿਬ ਨੂੰ ਇਹ ਚੀਜ਼ ਜਿਹੜੀ ਹੈਗੀ ਆ ਚਾਨਣਾ ਹੋਇਆ ਕਿ ਕਿਉਂ ਨਾ ਇਸ ਇਕੱਠ ਦਾ ਲਾਹਾ ਲਿਆ ਜਾਵੇ।
ਬਿਲਕੁਲ।
ਜੇਕਰ ਉੱਥੇ ਘੱਟੋ ਆਪਾਂ ਮੰਨ ਕੇ ਚਲੋ ਵੀ ਪੰਜ ਹਜ਼ਾਰ ਵੇਕਰ
ਇੱਕ ਇੱਕ ਰਪਾਣਾ ਜੀ ਹੋਰ ਵੀ ਤੁਹਾਨੂੰ ਮੈਂ ਐਡ ਕਰਦਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਸਿੰਘ ਸਾਹਿਬਾਨ ਨੇ, ਉਹ ਵੀ ਹਰ ਧਾਰਮਿਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਉਂਦੇ ਨੇ।
ਹੂੰ
ਪਰ ਜਦੋਂ ਇੱਕ ਦੀਵਾਨ ਕਰਦੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜਿੰਨਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਨੂੰ ਅੰਮ੍ਰਿਤ ਛਕਾਉਂਦੀ ਹੈ, ਤਾਂ ਉਸ ਤੋਂ ਬਾਅਦ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਇੱਕ ਦੀਵਾਨ ਦੇ ਵਿੱਚ ਛਕਾ ਦਿੰਦੇ ਨੇ।
ਨਹੀਂ, ਮੈਂ ਬਿਲਕੁਲ ਬਿਲਕੁਲ ਮੈਂ ਮੈਂ ਉਹੀ ਕਰ ਰਿਹਾ ਵੀ ਸਿੰਘ ਸਾਹਿਬ ਚਾਹੁੰਦੇ ਆ ਕਿ ਕਿਉਂ ਨਾ ਲਾਹਾ ਲਿਆ ਜਾਵੇ ਔਰ ਲਾਹਾ ਲੈਣਾ ਵੀ ਚਾਹੀਦਾ।
ਇਹ ਵੀ ਵੱਡਾ ਵੱਡਾ ਕਿਤੇ ਨਾ ਕਿਤੇ ਇਫੈਕਟ ਹੈ। ਹੂੰ ਬਿਲਕੁਲ
ਜੇਕਰ ਆਪਾਂ ਸਿੱਖ ਸੰਗਤ ਨੂੰ, ਸਿੱਖ ਕੌਮ ਨੂੰ ਅੱਗੇ ਲੈ ਕੇ ਜਾਣਾ, ਪ੍ਰਚਾਰ ਕਰਨਾ ਹੈ, ਧਰਮ ਪ੍ਰਚਾਰ ਨੂੰ ਅੱਗੇ ਲੈ ਕੇ ਜਾਣਾ, ਤੇ ਮੈਨੂੰ ਲੱਗਦਾ ਇਹੋ ਜਿਹੀਆਂ ਪਹਿਲ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ
ਔਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਜਿਹੜੀ ਇਹ ਪਹਿਲ ਹੈ, ਇਹ ਹੋ ਸਕਦਾ ਇੱਕ ਚੰਗਾ ਕਦਮ ਹੋਏਗਾ ਔਰ ਇੱਕ ਚੰਗੇ ਪਾਸੇ ਲੈ ਕੇ ਜਾਏਗੀ।
ਹੂੰ ਬਿਲਕੁਲ
ਔਰ ਇਹ ਪਹਿਲ ਹਰ ਇੱਕ ਸਿੰਘ ਸਾਹਿਬ ਨੂੰ ਕਰਨੀ ਚਾਹੀਦੀ ਹੈ, ਹਰ ਇੱਕ ਚਾਹੇ ਐਸਜੀਪੀਸੀ ਪ੍ਰਧਾਨ ਹੈ ਉਹਨੂੰ ਕਰਨੀ ਚਾਹੀਦੀ ਹੈ, ਧਰਮ ਪ੍ਰਚਾਰ ਕਮੇਟੀਆਂ ਉਹਨੂੰ ਵੀ ਕਰਨੀ ਚਾਹੀਦੀ ਹੈ।
ਬਿਲਕੁਲ। ਹਾਂ ਹਾਂ, ਜਾਣੀ ਕਿ ਆਪਾਂ ਕਹੀਏ ਵੀ ਜਿਹੜੀਆਂ ਪੁਰਾਣੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹਨੂੰ ਛੱਡ ਕੇ ਮਤਲਬ ਹਾਂ
ਉਹਨੂੰ ਸਾਰਿਆਂ ਨੂੰ ਭੁੱਲ ਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲਿਜਾ ਕੇ ਸਿੱਖ ਕੌਮ ਦੀ ਤੇ ਸਿੱਖ ਜਿਹੜੀਆਂ ਪਰੰਪਰਾਵਾਂ ਨੇ ਜਾਂ ਜੇ ਕੋਈ ਵੀ ਹੈਗਾ ਸਿੱਖ ਇਤਿਹਾਸ ਆ, ਉਹਦੀ ਚੜ੍ਹਦੀ ਕਲਾ ਦੇ ਲਈ ਇਹ ਜਿਹੜੀ ਪਹਿਲ ਹੈ ਆਪਾਂ ਨੂੰ ਲਗਾਤਾਰ ਕਰਦੇ ਰਹਿਣਾ ਚਾਹੀਦਾ।
ਹਾਂ ਠੀਕ ਹੈ ਰੁਪਾਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਜਿਹੜਾ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜਾ ਅੱਜ ਮੀਡੀਆ ਨੂੰ ਬਿਆਨ ਦਿੱਤਾ ਗਿਆ ਕਿ ਆਓ ਆਪਾਂ ਇੱਕ ਪਲੇਟਫਾਰਮ ਉੱਪਰ ਇਕੱਠੇ ਹੋ ਕੇ ਪ੍ਰਚਾਰ ਕਰੀਏ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜੀਏ, ਅੰਮ੍ਰਿਤ ਸੰਚਾਰ ਜਿਹੜਾ ਘਰ ਘਰ ਪਹੁੰਚਾਈਏ ਤੇ ਨੌਜਵਾਨਾਂ ਨੂੰ ਜਿਹੜਾ ਪ੍ਰੇਰਿਤ ਕਰੀਏ। ਸੋ ਚੰਗਾ ਕਦਮ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕੀ ਵਾਕਈ ਕੁਲਦੀਪ ਸਿੰਘ ਗੜਗੱਜ ਦੇ ਨਾਲ ਜਾਂ ਸਿੰਘ ਸਾਹਿਬਾਨਾਂ ਦੇ ਨਾਲ ਬੈਠ ਕੇ ਮੀਟਿੰਗ ਜਾਂ ਵਿਚਾਰ ਵਟਾਂਦਰਾ ਕਰਨਗੇ, ਜੋ ਪੰਥ ਦੇ ਇਸ਼ੂ ਨੇ ਉਹ ਵਾਕਈ ਸੋਲਵ ਕਰਨ ਦੇ ਵਿੱਚ ਸਹਾਈ ਹੋਣਗੇ, ਨੌਜਵਾਨਾਂ ਨੂੰ, ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜਿਹੜਾ ਜੋੜਨ ਦੀ ਕੋਸ਼ਿਸ਼ ਕਰਨਗੇ। ਉਹ ਕਿਹੜਾ ਵਕਤ ਹੋਵੇਗਾ ਜਦੋਂ ਇਹ ਦੋਨੇ ਧਿਰਾਂ ਜਿਹੜੀਆਂ ਨੇ ਉਹ ਇੱਕ ਪਲੇਟਫਾਰਮ ਦੇ ਉੱਪਰ ਇਕੱਠੀਆਂ ਹੋਣਗੀਆਂ ਤੇ ਸੰਗਤਾਂ ਨੂੰ ਜਿਹੜਾ ਸੰਬੋਧਨ ਕਰਨਗੀਆਂ, ਪ੍ਰਚਾਰ ਕਰਨਗੀਆਂ, ਉਹ ਵੀ ਅਸੀਂ ਤੁਹਾਨੂੰ ਜਿਹੜਾ ਮੁੜ ਦੁਬਾਰਾ Bolda Punjab ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਉਹ ਸਾਂਝੀ ਕਰਾਂਗੇ। ਮੈਨੂੰ ਜਾਣੀ ਕਿ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਦੀ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us.
Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.